ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਮਸਾਲਾ ਆਮਲੇਟ ਬਣਾ ਕੇ ਤਿਆਰ ਕਰਾਂਗੇ। ਜਿਸ ਤਰੀਕੇ ਦੇ ਨਾਲ ਅੱਜ ਆਪਾਂ ਇਹ ਆਮਲੇਟ ਬਣਾਵਾਂਗੇ, ਇਸ ਤਰ੍ਹਾਂ ਆਮਲੇਟ ਹੈ ਜਿਹੜਾ ਬਹੁਤ ਜ਼ਿਆਦਾ ਟੇਸਟੀ ਬਣਦਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਆਮਲੇਟ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਆਮਲੇਟ ਬਣਾਉਣ ਦੇ ਲਈ ਆਪਾਂ ਤਿੰਨ ਅੰਡੇ ਲਏ ਆ, ਇੱਕ ਪਿਆਜ਼, ਇੱਕ ਟਮਾਟਰ, ਇੱਕ ਹਰੀ ਮਿਰਚ ਤੇ ਥੋੜਾ ਜਿਹਾ ਆਪਾਂ ਹਰਾ ਧਨੀਆ ਲਿਆ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜਾ ਸਮਾਨ ਹੈ ਇਹਨੂੰ ਕੱਟ ਕੇ ਤਿਆਰ ਕਰ ਲੈਂਦੇ ਹਾਂ। ਬਰੀਕ ਬਰੀਕ ਕੱਟਾਂਗੇ ਆਪਾਂ। ਟਮਾਟਰ ਵੀ ਆਪਾਂ ਬਰੀਕ ਕੱਟਾਂਗੇ। ਟਮਾਟਰ ਦੇ ਜਿਹੜੇ ਬੀਜ ਹੈ ਉਹ ਨਹੀਂ ਆਪਾਂ ਵਿੱਚ ਪਾਉਣੇ, ਉਹਨਾਂ ਨੂੰ ਬਾਹਰ ਕੱਢ ਦਾਂਗੇ। ਧਨੀਆ ਵੀ ਆਪਾਂ ਬਰੀਕ ਕੱਟ ਲਾਂਗੇ। ਲੋ ਜੀ, ਕਟਿੰਗ ਆਪਣੀ ਸਾਰੀ ਹੋ ਗਈ ਤੇ ਹੁਣ ਆਪਾਂ ਇਹਦਾ ਮਸਾਲਾ ਤਿਆਰ ਕਰਦੇ ਹਾਂ। ਕੜਾਹੀ ਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਪਾਵਾਂਗੇ। ਘਿਓ ਨੂੰ ਗਰਮ ਹੋਣ ਦੇਵਾਂਗੇ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟੇ ਹੋਏ ਪਿਆਜ਼, ਟਮਾਟਰ ਤੇ ਹਰੀ ਮਿਰਚ ਪਾ ਦਾਂਗੇ।
ਮੀਡੀਅਮ ਫਲੇਮ ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਲਈ ਭੁੰਨਾਂਗੇ। ਲਓ ਜੀ, ਦੋ ਕੁ ਮਿੰਟ ਹੋ ਗਏ ਆਪਾਂ ਨੂੰ ਭੁੰਨਦੇ ਹੋਏ ਤੇ ਤੜਕੇ ਨੇ ਜਿਹੜਾ ਘਿਓ ਛੱਡਣਾ ਸ਼ੁਰੂ ਕਰਤਾ। ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਪਾਊਡਰ ਪਾਵਾਂਗੇ, ਚਮਚ ਦਾ ਚੌਥਾ ਹਿੱਸਾ ਨਮਕ। ਮਿਲਾ ਲਾਂਗੇ ਇਹਨੂੰ ਚੰਗੀ ਤਰ੍ਹਾਂ। ਲਓ, ਮਸਾਲਾ ਆਪਣਾ ਬਣ ਕੇ ਤਿਆਰ ਹੈ ਜੀ। ਤੇ ਹੁਣ ਆਪਾਂ ਐਗ ਆ ਜਿਹੜੇ ਉਹਨਾਂ ਨੂੰ ਫੈਟ ਲੈਣੇ। ਚੰਗੀ ਤਰ੍ਹਾਂ ਫੈਟ ਲੈਣਾ ਆਪਾਂ ਐਗ ਨੂੰ। ਜਿੰਨਾ ਵਧੀਆ ਆਪਾਂ ਐਗ ਨੂੰ ਫੈਟਾਂਗੇ, ਉਨਾ ਹੀ ਵਧੀਆ ਆਪਣਾ ਆਮਲੇਟ ਆ ਜਿਹੜਾ ਬਣ ਕੇ ਤਿਆਰ ਹੋਊਗਾ। ਲਓ ਜੀ, ਐਗ ਆ ਜਿਹੜਾ ਆਪਣਾ ਚੰਗੀ ਤਰ੍ਹਾਂ ਫੈਟਿਆ ਗਿਆ ਆ, ਝੱਗ ਆ ਗਈ ਉੱਪਰ ਇਹਦੇ, ਆ ਦੇਖ ਸਕਦੇ ਹੋ ਤੁਸੀਂ। ਤੇ ਹੁਣ ਆਪਾਂ ਨੂੰ ਇਹਦੇ ਵਿੱਚ ਨਮਕ ਮਿਰਚ ਪਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਨਮਕ ਮਿਰਚ ਜਿਹੜਾ ਆਪਾਂ ਮਸਾਲੇ ਦੇ ਵਿੱਚ ਹੀ ਐਡ ਕਰ ਲਿਆ। ਜਦੋਂ ਆਪਾਂ ਐਗ ਦੇ ਵਿੱਚ ਨਮਕ ਮਿਰਚ ਐਡ ਕਰਦੇ ਹਾਂ ਤਾਂ ਮਿਰਚਾਂ ਦਾ ਜਿਹੜਾ ਗੰਢਾਂ ਜਿਹੀਆਂ ਬਣ ਜਾਂਦੀਆਂ ਤੇ ਚੰਗੀ ਤਰ੍ਹਾਂ ਮਿਕਸ ਨਹੀਂ ਹੁੰਦਾ ਵਿੱਚ। ਇਸ ਕਰਕੇ ਆਪਾਂ ਜਿਹੜਾ ਨਮਕ ਮਿਰਚ ਮਸਾਲੇ ਦੇ ਵਿੱਚ ਹੀ ਐਡ ਕਰ ਲਿਆ। ਤੇ ਹੁਣ ਆਪਾਂ ਜਿਹੜਾ ਮਸਾਲਾ ਹੈ ਐਗ ਦੇ ਵਿੱਚ ਐਡ ਕਰ ਲੈਣਾ। ਧਨੀਆ ਪਾ ਦਾਂਗੇ। ਚਲੋ ਜੀ, ਮਿਕਸਚਰ ਆਪਣਾ ਜਿਹੜਾ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਆਮਲੇਟ ਬਣਾਉਣਾ ਸ਼ੁਰੂ ਕਰਦੇ ਹਾਂ। ਲਓ ਜੀ, ਤਵਾ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਤਵੇ ਉੱਪਰ ਘਿਓ ਪਾ ਲੈਂਦੇ ਹਾਂ। ਸਾਰੇ ਤਵੇ ਤੇ ਫੈਲਾ ਲਾਂਗੇ ਘਿਓ ਨੂੰ। ਇਹ ਜਿਹੜਾ ਆਪਾਂ ਮਿਕਸਚਰ ਬਣਾਇਆ, ਇਹਦੇ ਆਪਾਂ ਦੋ ਆਮਲੇਟ ਬਣਾ ਕੇ ਤਿਆਰ ਕਰਾਂਗੇ। ਇਸ ਤਰ੍ਹਾਂ ਫੈਲਾ ਲਾਂਗੇ ਇਹਨੂੰ।
ਗੈਸ ਦਾ ਫਲੇਮ ਇੱਥੇ ਆਪਾਂ ਮੀਡੀਅਮ ਰੱਖਿਆ। ਲਓ ਜੀ, ਆਮਲੇਟ ਆਪਣਾ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਹੀ ਆਪਾਂ ਦੂਜਾ ਆਮਲੇਟ ਵੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਲਓ ਜੀ, ਆਮਲੇਟ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਆਮਲੇਟ ਬਣ ਕੇ ਤਿਆਰ ਹੋਇਆ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ ਮਸਾਲਾ ਆਮਲੇਟ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ।